ਪਾਪ ਪੁੰਨ ਦੋਏ ਇਕ ਸਮਾਨ ਮੈਂ ਬਹੁਤਾ ਕੁਝ ਨਹੀਂ ਬਿਆਨ ਕਰਾਂਗਾ ਸਭ ਠੂਕ ਮਾਰ ਕੇ ਪਾਪ ਪੁੰਨ ਦੋਏ ਇਕ ਸਮਾਨ ਸਮ ਬਰਾਬਰ ਨੇ ਇੱਕੋ ਬਚਦਾ ਹੈ ਇਹ ਦੇਖਣਾ ਪਏਗਾ ਮਨੁੱਖ ਪਾਪ ਕਉ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਣ ਦੀ ਸੋਚਣਾ بس ਇਹ ਬਾਤ ਹੋਰ ਕੋਈ ਬਾਤ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਹੈ ਇੱਜ਼ਤ ਆਬਰੂ ਦੀ ਚੋਟ ਤੇ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ کہہ ਰਿਹਾ ਹੈ ਨਾ ਮੈਂ ਖਤਰੇ ਦੇ ਚਾਹ ਤੋ ਖਤਰਾ ਵੀ ਸਿਰਫ ਇਹਨਾਂ ਥਾਂਾਂ ਤੇ ਹੁੰਦਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਵੀ ਖਤਰਾ ਹੋਰ ਕਿਹੜਾ ਖਤਰਾ ਹੈ ਜੋ ਐਸਾ ਸੋਚੇ ਜੇਦੀ ਜਾਨ ਨੂੰ ਝੋਟ ਪਹਚਾਣੀ ਹੈ ਜਾਂ ਜੇਦੀ ਜਾਨ ਖੋਣੀ ਇਹਦੇ ਮਾਲ ਨੂੰ ਝੋਟ ਪਹਚਾਣੀ ਹੈ ਜਾਂ ਇਹਦੀ ਧਨ ਸੰਪਦਾ ਖੋਣੀ ਜੇਦੀ ਇੱਜ਼ਤ ਲੁੱਟਣੀ ਇਹ ਖਤਰੇ ਤਿੰਨ ਬਸ ਤੇ ਹੀ ਪਾਵੇ ਕਿਸੇ ਦੀ ਜਾਨੋਂ ਮਾਲ ਇੱਜ਼ਤ ਲੁੱਟਣ ਦੀ ਸੋਚਣਾ ਕੋਣ ਵੀ ਸੋਚਣਾ ਬਸ ਸੋਚਣਾ ਹੀ ਪਾਪ ਹੈ ਬਸ ਸੋਚਿਆ ਪਾਪ ਹੋ ਗਿਆ ਪਰ ਲੁੱਟ ਲੈ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਤੇ ਵਿਚਾਰ ਕਰਤ ਬਣ ਗਏ ਤੇ ਸੋਚਣੀ ਕਰਨੀ ਬਣ ਗਈ ਤੇ ਵਿਚਾਰ ਕਿਰਦਾਰ ਬਣ ਗਏ ਉਹ ਜੜਾ ਕਿਰਦਾਰ ਹੈ ਉਹ ਜੜੀ ਕਰਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਵਿੱਚ ਆਉਂਦੀ ਹੈ ਵਿਚਾਰ ਪਕੜ ਵਿੱਚ ਨਹੀਂ ਅੱਜ ਇਸ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਫ਼ਨੋ ਕੀ ਕਤਲ ਕਿ ਕਿਸੇ ਕਾਨੂੰਨ ਨੂੰ ਕੀ ਕਤਲ ਪੁਲਿਸ ਨੂੰ ਕੀ ਹੋਵੇ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪੜਦਾ ਆਦਾਨਤ ਵਿੱਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪੜਦਾ ਹੁਣ ਸਪਨ ਕੋਈ ਚੀ ਵੀ ਨਹੀਂ ਪੜਦਾ ਪਾਪ ਦੁੱਖਾਂ ਦਾ ਵੇਝ ਹੈ ਪਾਪ ਕਿਵੇਂ ਮਿਟਾਈਏ ਯਹੂਦੀ ਇਸਲਾਮ ਫਾਰਸੀ ਸਾਈ ਕੀ ਕਹਿੰਦੇ ਨੇ ਉਹਨਾਂ ਨਾਲ ਮਿਟਾਓ ਕਿਸੇ ਦੀ ਜਾਨ ਖੋਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚੀ ਕਿਸੇ ਦਾ ਮਾਣ ਸਨਮਾਨ ਖੋਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾ ਖੁਸ਼ੀ ਦੇ ਇਹ ਪੁੰਨ ਹੈ ਦੇ ਨਾਲ ਪਾਪ ਕੱਟ ਜਾਂਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਹੀਂ ਕੱਟਦੇ ਨਹੀਂ ਕੱਟਦੇ ਓਕੇ ਨਾ ਹੋਣਾ ਮੈਂ ਫਿਰ ਅਸ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਕੁੰਨ ਤੇ ਸਾਰੇ ਕਰਦੇ ਨੇ ਥੋੜੇ ਬਹੁਤ ਇਹ ਪੁੰਨ ਕਰਦੇ ਆਂ ਆ ਹੀ ਸਾਰੇ ਦੁਖੀ ਹੀ ਹੈ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਹੈ ਮੇਰਾ ਮਨ ਕਥਾ ਹੀ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਕਦੇ ਮੈਂ ਅਸਤਾਂ ਤੁਸੀਂ ਆਖੋਗੇ ਫਿਰੇ ਮੇਰੀ ਮਨ ਮਨੋਤ ਕਲ ਹੈ ਨਹੀਂ ਮੈਂ ਮਨੋਤ ਬਣਾਈਏ ਗੁਰਵਾਣੀ ਦੀ ਪੰਕਤੀ ਦੇ ਅਸਰ ਹੈ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋਈ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਵਿੱਚ ਹੋਵੇ ਤੇ ਅਸੀਂ ਕਹਿ ਦਿੰਨੇ ਹੈ ਤੰਦਰੁਸਤ ਨਹੀਂ ਬਿਮਾਰ ਹੈ ਰੋਗ ਸੀਮਾ ਦੇ ਚ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਣਾ ਹੈ ਮੈਂ ਅਰਸ਼ ਕਰਾਂ बाकी ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ ਚ ਕੀਤਾ ਜਾ ਸਕਦਾ ਰੋਗ ਸੀਮਾ ਦੇ ਚ ਨਹੀਂ ਜੇ ਵੀ ਮੈਂ ਅਰਸ਼ ਕਰਦੇ ਹਾਂ ਜਿਹੜੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ ਜੋ ਜੋ ਦੀਸੇ ਸੋ ਸੋ ਰੋਗੀ ਤੁੰ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹ ਰਹੀ ਹੈ ਰੋਗੀ ਸਾਰੇ ਰੋਗੀ ਰੋਗ ਸੀਮਾਂ ਦੇ ਚੋਂ ਵੇ ਅਸੀਂ ਕਹਿੰਦੇ ਆਂ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘ ਗਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਆਂ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਰੋਗ ਅਜੇ ਸੀਮਾ ਦੇਖੇ ਪੀੜਾ ਨਹੀਂ ਬਣੇਗਾ ਫਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਚੜੋ ਨਹੀ ਪੁੱਤੀ ਜੰਗੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ। ਉਹੀ ਅੰਦਰੂਨੀ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ। ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ। ਬੁਢੇਪੇ ਦੀ ਆਪਣੀ ਇੱਕ ਪੀੜਾ ਹੈ। ਪੈਰ ਹੈਗੇ ਨੇ ਠੰਗ ਨਾਲ ਚੱਲ ਨਹੀਂ ਸਕਦਾ। ਜ਼ੁਬਾਨ ਹੈਗੇ ਲੜਖੜਾ ਗਈ ਹੈ। ਮੂੰਹ ਚ ਦੰਦ ਗਿਰ ਗਏ ਨੇ। ਅੱਖਾਂ ਹੈਗੀਆਂ ਨੇ ਠੰਗ ਨਾਲ ਵੇਖ ਨਹੀਂ ਸਕਦਾ। ਕੰਨ ਹੈਗੇ ਨੇ ਠੰਗ ਨਾਲ ਸੁਣ ਨਹੀਂ ਸਕਦਾ। ਹੱਥ ਕਮਜ਼ੋਰ ਹੋ ਗਏ ਨੇ। दूजे के सहारे नाल चलदा है अब बिचारा चल नहीं सकदा जब लग जरा रोग नहीं आया रोगी तो तू है पर जिन्ने चिरतक तेरे ते बुढे पैदा रोग नहीं आया और किसे रोग दा नहीं जिक्र की जब लग जरा रोग नहीं आया जब लग काल ग्रसी नहीं गाया ਜਬ ਲਗ ਵਿਖਲ ਭਈ ਨਹੀਂ ਬਾਣੀ ਭਜਲੇ ਰੇ ਮਨ ਸਰੰਗ ਬਾਣੀ ਜਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੇ ਨਹੀਂ ਛਿੜੇ ਤੇਰਾ ਸਰੀਰ ਕੋਬੜਾ ਨਹੀਂ ਹੋਇਆ ਕੋ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਨਾਮ ਜਪ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧਾ ਜਾਏਗਾ ਪੀੜਾ ਵੱਧੀ ਜਾਏ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗੀ ਹੈ ਸਾਰੇ ਰੋਗੀ ਨੇ ਸਾਰੇ ਬੁੱਢੇ ਆਉਣਗੇ ਬੁਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗੀ ਹੈ ਮਨ ਦੇ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਚਿੰਤਾਤ ਹੀ ਦੀ ਸੇ ਸਭ ਕੋਏ ਸਤਿਗੁਰੂ ਕੇ ਅਨੁਸਾਰ ਇਹ ਚਿੰਤਾ ਤੁਰਨ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ નિਸ਼ਚਿੰਤਾ ਇੱਕ ਵਾਸਤੇ ਵੀ ਨਹੀਂ ਕਹਿ ਸਕਦਾ ਸਾਰੀ ਚਿੰਤਾ ਤੁਰਨ ਚਿੰਤਾ ਅਲਗ-ਅਲਗ ਹੋ ਸਕਦੀ ਹੈ ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਹਨ ਲੇਕਿਨ ਚਿੰਤਾ ਤੇ ਹੈ ਕੰਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁੱਖ ਜਰਾ ਮਰਾਂ